ਜਾ ਰਿਹਾ ਸੀ ਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਆਫੀਸਰ ਹੈਗੇ ਆ, ਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ। ਤੇ ਉਹਨਾਂ ਕੋਲੇ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ ਤੇ ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲੇ ਵੈਪਨ ਵੀ ਸੀਗਾ, ਵੈਪਨ ਤੇ ਨੁਕਤੇ ਫਿਰ ਉਹ ਲੈ ਗਏ ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ, ਲੈਪਟਾਪ, ਚਾਂਦੀ ਦਾ ਬ੍ਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ਡ ਫੜ ਲਏ ਹੈ। ਉਹਦੇ ਸੰਜੀਵ ਗੋਇਲ, ਵਰੁਣ ਮਿੱਤਲ, ਇਹ ਦੋ ਅੰਮ੍ਰਿਤਸਰ ਤੋਂ ਨੇ। ਇਹਨਾਂ ਚੋਂ ਅੱਜ ਅਸੀਂ 15,78,000 ਕੈਸ਼, 694 ਡਾਲਰ US dollar, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ ਹੈ। ਤੁਹਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ 'ਚ ਜਦੋਂ ਫੜ ਲਏ, ਤੁਹਾਡੇ ਕੋਲ ਫੇਰ ਆਵਾਂਗੇ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ 15-20 ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕਾਰਪੀਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਹਾਂ ਉਹਨਾਂ ਨੂੰ, ਚੋਰਾਂ ਨੂੰ ਫੜਨ 'ਚ। ਤੇ ਇਹ 'ਚ ਸਾਨੂੰ 31 ਟਾਇਰ ਸਮੇਤ ਰਿਮਸ, ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ, ਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਗੁਰਜੀਤ, ਸ਼ਿਵਰਾਜ, ਮਨੋਜ ਕੁਮਾਰ, ਬਲਵਿੰਦਰ ਸਿੰਘ ਤੇ ਮਨਦੀਪ ਸਿੰਘ। ਇਹ ਸਾਰੇ ਅੰਮ੍ਰਿਤਸਰ ਦੇ ਵਾਸੀ ਨੇ ਇਹ। ਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕੱਦਮੇ ਜਿਹੜੇ ਹੈਗੇ ਸੀਗੇ, ਉਹ ਟਰੇਸ ਹੋ ਗਏ ਨੇ। ਇਹ ਡਿਵੀਜ਼ਨ ਨੰਬਰ 8 ਤੇ ਸੀਗੇ। ਹੁਣ ਇਹ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹਨ। ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ ਹੈ। ਤੀਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ ਪੰਜਾਬ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ, ਉਹਦੇ 'ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ 'ਚ ਇੱਕ ਇਨਫਾਰਮਰ ਨੂੰ ਇਹ ਮੁਕਲ ਮੱਟੂ ਨਾਂ ਦਾ ਜਿਹੜਾ ਹੈਗਾ ਸੀਗਾ, ਇਸ ਬੰਦੇ ਨੇ ਧਮਕਾਇਆ ਸੀ। ਸੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸੋ ਸਾਨੂੰ ਇਹ ਵਾਂਟਡ ਸੀਗਾ ਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ 3 ਨੇ under the able guidance of ਸਾਡੇ ਡੀਸੀਪੀ, ਏਡੀਸੀਪੀ ਸਾਹਿਬ, ਉਹ ਸਾਨੂੰ ਮਿਲ ਗਿਆ ਤੇ ਉਹਨੂੰ ਕਾਬੂ ਕਰ ਲਿਆ। ਤੇ ਉਹਦੇ ਕੋਲੋਂ ਸਾਨੂੰ 1 ਕਿਲੋ 5 ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ, ਦੋ ਕੰਟਰੀ ਮੇਡ ਪਿਸਟਲ ਨੇ, ਇੱਕ ਬਲੀਨੋ ਕਾਰ, 2.5 ਲੱਖ ਡਰੱਗ ਮਨੀ ਤੇ 22 ਰਾਊਂਡ ਉਸ ਤੋਂ ਰਿਕਵਰ ਹੋਏ ਆ। ਇਹਦੇ ਨਾਲ ਸਾਡੇ ਇਸ ਬੰਦੇ ਦੇ ਉੱਤੇ ਕੋਈ 8 ਮੁਕੱਦਮੇ ਦਰਜ ਸੀਗੇ। ਸੋ ਕਾਫੀ ਦੇਰ ਤੇ ਸਾਨੂੰ ਵਾਂਟਡ ਸੀਗਾ ਇਹ। ਇਹਨੂੰ ਅਸੀਂ 17 ਤਰੀਕ ਨੂੰ ਅਰੈਸਟ ਕਰ ਲਿਆ।
ਹੁਣ ਅੱਗੇ ਜੋ ਤਫਤੀਸ਼ 'ਚ ਅੱਗੇ ਆਏਗਾ, ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜੀ
ਪਹਿਲੀ ਸੀਗੀ, ਉਹ ਕਿੰਨੀ ਜਿਹੜੇ ਸਨੈਚਿੰਗ ਹੋਈ ਸੀਗੀ, ਪਹਿਲੀ ਵਾਰਦਾਤ ਹੋਈ ਸੀਗੀ, ਉਹਦੇ ਬਾਰੇ ਉਹ ਕਿੰਨੀ ਸੀਗੀ, ਟੋਟਲ ਕੈਸ਼ ਕਿੰਨਾ ਸੀਗਾ?
ਉਹ ਉਹਨਾਂ ਨੂੰ ਵੀ ਐਗਜ਼ੈਕਟ ਅਮਾਉਂਟ ਨਹੀਂ ਪਤਾ ਸੀਗਾ, ਕਿਉਂਕਿ ਉਹ ਵੈਸਟਰਨ ਯੂਨੀਅਨ ਦਾ ਇੱਕ ਇੱਕ ਦਿਨ ਦੀ ਕਲੈਕਸ਼ਨ ਸੀ। ਸੋ ਉਹਦੇ 'ਚ ਸਾਨੂੰ ਤੁਹਾਨੂੰ ਦੱਸਿਆ ਸੀਗਾ ਕਿ 15 ਲੱਖ, ਹਾਂ, ਰਿਕਵਰੀ ਸਾਡੀ ਹੋ ਗਈ ਹੈ। ਇਹਦੇ 'ਚ 694 US dollar ਵੀ ਹੋ ਗਏ ਨੇ ਤੇ ਵਾਈਟ ਕਾਰ ਵੀ ਹੋ ਗਈ ਹੈ। ਅੱਛਾ, ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਰਿਸ਼ਤੇਦਾਰ ਸੀਗੇ। ਜਿਹੜਾ ਸਾਡਾ ਆਹ ਸੀਗਾ ਬੰਦਾ ਹੈ ਚੈਰੀ ਗਰਗ, ਇਹਦਾ ਮਾਮਾ ਲੱਗਦਾ ਉੱਥੋਂ, ਮਾਮਾ ਹੀ ਲੱਗਦਾ ਸੀ ਨਾ? ਮਾਮਾ ਸੰਜੀਵ ਗਰਗ ਜਿਹੜਾ ਫੜਿਆ ਹੈ, ਉਹ ਵੀ ਆਪਦੇ ਸਾਲੇ ਨਾਲ ਹੀ ਸੀਗਾ। ਸੋ ਹਾਂ, ਰਿਸ਼ਤੇਦਾਰਾਂ ਨੂੰ ਇਨਫੋਰਮੇਸ਼ਨ ਪਤਾ ਹੁੰਦਾ ਨਾ, ਅਦਰਵਾਈਜ਼ ਆਮ ਬੰਦੇ ਨੂੰ ਕਿਵੇਂ ਪਤਾ ਹੋਊਗਾ ਕਿ ਉਹ ਪੈਸੇ ਲੈ ਕੇ ਜਾਂਦੇ ਆ, ਰੋਜ਼ ਦਾ ਕੰਮ ਹੈ ਉਹਨਾਂ ਦਾ, ਕਿਹੜੇ ਏਰੀਆ 'ਚੋਂ ਜਾਂਦੇ ਆ। ਸੋ ਸਾਨੂੰ ਇਹ ਸ਼ੱਕ ਸੀਗਾ ਕਿ ਜਾਣ ਪਛਾਣ ਹੋਏਗੀ ਕੋਈ। ਸੋ ਉਸੇ ਬੇਸ ਤੇ ਸਾਨੂੰ ਫਿਰ ਲੀਡ ਵੀ ਮਿਲਦੀ ਗਈ ਅੱਗੇ।
ਸਰ, ਜਿਹੜੀ ਕਾਰਾਂ ਦੇ ਜਿਹੜੇ